ਸ਼ਾਹਕੋਟ ਵਿੱਚ ਲੋਹੀਆਂ ਹਲਕੇ ਦੇ ਪਿੰਡ ਜਲਾਲ ਕਲਾਂ ਵਿਖੇ ਦਿਹਾਤੀ ਪਰਿਵਾਰਾਂ ਦੇ ਘਰ ਢਾਹੁਣ ਦੇ ਮਾਮਲੇ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਅਣਮਿੱਥੇ ਸਮੇਂ ਲਈ ਲੋਹੀਆਂ ਥਾਣੇ ਅੱਗੇ ਲਗਾਇਆ ਗਿਆ ਧਰਨਾ। ਆਗੂਆਂ ਨੇ ਦੋਸ਼ ਲਗਾਏ ਹਨ ਕਿ ਸਰਪੰਚ ਅਤੇ ਹੋਰ ਦੋਸ਼ੀ ਇੱਕ ਮਹੀਨੇ ਤੋਂ ਵੱਧ ਸਮਾਂ ਬੀਤਣ ਦੇ ਬਾਵਜੂਦ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਨਸਾਫ ਨਾ ਮਿਲਿਆ ਤਾਂ ਰੋਸ ਵਜੋਂ ਰੇਲਵੇ ਲਾਈਨਾਂ ਅਤੇ ਸੜਕਾਂ ਨੂੰ ਜਾਮ ਕੀਤਾ ਜਾਵੇਗਾ। ਧਰਨੇ ਦੌਰਾਨ ਕਾਮਰੇਡ ਕੇਵਲ ਸਿੰਘ ਦਾਨੇਵਾਲ, ਨਿਰਮਲ ਸਿੰਘ ਮਲਸੀਆਂ, ਸ਼ਿੰਦਰਪਾਲ ਸਹੋਤਾ, ਡਾਕਟਰ ਕਸ਼ਮੀਰ ਸਿੰਘ, ਸੋਨੂ ਅਰੋੜਾ, ਸੋਢੀ ਖੋਸਲਾ, ਜਸਵਿੰਦਰ ਬਿੱਟਾ ਅਤੇ ਹੋਰ ਆਗੂਆਂ ਨੇ ਸੰਬੋਧਨ ਕੀਤਾ। ਸ਼ਾਹਕੋਟ ਤੋਂ ਸੀਨੀਅਰ ਪੱਤਰਕਾਰ ਸਾਬੀ ਦਾਸੀਕੇ ਸ਼ਾਹਕੋਟੀ ਅਨੀਲ ਕੁਮਾਰ ਬੌਬੀ ਦੀ Doaba Public News ਚੈਨਲ ਲਈ ਖਾਸ ਰਿਪੋਰਟ।
ਕਿੰਨੇ ਦਿਨਾਂ ਦਾ ਮਸਲਾ ਹੋਇਆ ਇਹ ਜਿਹੜਾ ਜਲਾਲਪੁਰ ਜਲਾਲਪੁਰ ਪਿੰਡ ਦਾ ਮਸਲਾ, ਪਰ ਇਹਨਾਂ ਨੇ ਕੀਤਾ ਕੀ ਉਹਦੇ 'ਚ ਖਾਨਾ ਪੂਰਤੀ, ਕਾਗਜ਼ਾਂ ਦਾ ਢਿੱਡ ਭਰ ਲਿਆ। ਤਾਂ ਜੋ ਜਿਹੜੇ ਕੋਈ ਆਪਾਂ ਅੱਜ ਪੁੱਛਾਂਗੇ ਆਪਾਂ ਨੂੰ ਜਵਾਬ ਇਹ ਮਿਲਣਾ ਜੀ ਪਰਚਾ ਕਰ ਦਿੱਤਾ। ਮੇਰੇ ਇੱਕ ਮਿੱਤਰ ਦਾ ਫੋਨ ਆਇਆ ਤੋਂ ਪਹਿਲਾਂ, ਉਹ ਕਹਿੰਦਾ ਵੀ ਤੁਸੀਂ ਧਰਨਾ ਲਾਉਣ ਲੱਗੇ, ਪਰਚਾ ਤਾਂ ਹੋ ਗਿਆ।
ਦਰਦ ਮਹਿਸੂਸ ਕੀਤਾ ਉਹਨਾਂ ਜੋ ਲੋਕ ਬੈਠੇ ਆ ਜਿਨ੍ਹਾਂ ਨੇ ਉਹਨਾਂ ਦੇ ਦਰਦ ਨੂੰ ਆਪਣਾ ਦਰਦ ਸਮਝ ਕੇ ਵਾਲਮੀਕੀ ਸਮਾਜ ਨੂੰ ਇਨਸਾਫ ਦਿਵਾਉਣ ਆਏ ਆ। ਔਰ ਪ੍ਰਸ਼ਾਸਨ ਦੇ ਕੰਨ ਤੇ ਹਜੇ ਤੱਕ ਜੂੰ ਨਹੀਂ ਸਰਕੀ। ਕਹਿਣ ਨੂੰ ਅਸੀਂ ਥਾਣਾ ਘੇਰਨ ਨੂੰ ਬੈਠੇ ਆ, ਥਾਣਾ ਘੇਰ ਕੇ ਬੈਠੇ, ਅੰਦਰ ਦੇਖੋ ਇੱਕ ਮੁਲਾਜ਼ਮ ਤੇ ਇੱਕ ਗੱਡੀ ਖੜੀ ਆ ਉਹਨਾਂ ਦੀ। ਸਾਰੇ ਮੁਲਾਜ਼ਮ ਤਾਂ ਆਪੋ ਆਪਣਾ ਕੰਮ ਕਰਨ ਨਿਕਲ ਗਏ, ਸਾਰੇ ਸਭ ਮੁਲਾਜ਼ਮਾਂ ਦਾ ਕੰਮ ਚੱਲਦਾ, ਅਸੀਂ ਆਪਣੇ ਕੰਮ ਕਾਰ ਛੱਡ ਕੇ ਇੱਥੇ ਬੈਠੇ ਆ। ਇਹਨਾਂ ਦੇ ਕੰਨ ਤੇ ਜੂੰ।
ਪਾਰਟੀ ਦੀ ਹੈ ਜਿਹੜੀ ਕਿ ਵੋਟਾਂ ਵੇਲੇ ਵੱਡੇ ਵੱਡੇ ਦਾਅਵੇ ਕਰਦੀ ਸੀ, ਅੱਜ ਐਸੀ ਸਮਾਜ ਦਾ ਕਿਸੇ ਪੱਖੋਂ ਕੋਈ ਪੱਖ ਲੈ ਰਹੀ ਹੈ?
ਬਿਲਕੁਲ ਨਹੀਂ ਲੈ ਰਹੀ। ਇਹ ਜਿਹੜਾ ਭਗਵੰਤ ਮਾਨ ਆ, ਉੱਨੀ ਵਾਰ ਮਜ਼ਦੂਰਾਂ ਨਾਲ ਫੈਸਲੇ ਰੱਖ ਕੇ ਮੁੱਕਰ ਚੁੱਕਾ, ਹਲੇ ਤੱਕ ਉਹਨੇ ਸਾਰ ਨਹੀਂ ਲਈ। ਇਹ ਸਾਡੀਆਂ ਮਜ਼ਦੂਰ ਜਥੇਬੰਦੀਆਂ ਇਸ ਗੱਲ ਲਈ ਸੋਚ ਰਹੀਆਂ ਆ, ਆਉਣ ਵਾਲਾ ਸਮਾਂ ਜਿਹੜਾ ਆ ਉਹ ਦੱਸੇਗਾ ਵੀ ਕੀ ਮਤਲਬ ਜਿਹੜਾ ਹੋਣਾ ਅਗਲਾ। ਦੂਜੀ ਗੱਲ, ਇਹ ਜਿਹੜੀ ਸਾਡਾ ਸਮਾਜ ਵੀ ਵੇਸਲਾ ਹੋਇਆ ਆ, ਉਹ ਵੇਸਲੇਪਨ ਤੋਂ ਉੱਪਰ ਉੱਠੇ, ਨਹੀਂ ਤਾਂ ਧੱਕੇਸ਼ਾਹੀਆਂ ਰੋਜ਼ ਪੰਜਾਬ ਦੇ ਵਿੱਚ ਵੱਧ ਰਹੀਆਂ ਤੇ ਇਹ ਵੱਧਦੀਆਂ ਰਹਿਣਗੀਆਂ।
ਐਸੀ ਭਾਈਚਾਰੇ ਨੂੰ, ਖਾਸ ਕਰਕੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਨੂੰ ਤੇ ਸਮੇਤ ਐਸਸੀ ਸਮਾਜ ਨੂੰ, ਪੰਜਾਬ ਦੀਆਂ ਐਸਸੀ ਕਾਸਟਾਂ ਜਿਹੜੀਆਂ ਉਨਤਾਲੀ ਆ ਪੰਜਾਬ ਦੇ ਵਿੱਚ, ਤੇ ਧੱਕਾ ਸਾਰਿਆਂ ਨਾਲ ਹੋ ਰਿਹਾ। ਅੱਜ ਸਾਡੀ ਵਾਰੀ ਆ, ਕੱਲ੍ਹ ਨੂੰ ਦੂਜਿਆਂ ਦੀ ਵਾਰੀ ਆ। ਇਸ ਕਰਕੇ ਇਸ ਜਿਹੜੀ ਸਰਕਾਰ ਨੂੰ ਉਹਦੇ ਖਿਲਾਫ ਜਿਹੜੇ ਆ ਰੋਸ ਪ੍ਰਦਰਸ਼ਨ ਜਿਹੜੇ ਆ ਕਰਨੇ ਪੈਣੇ ਆ, ਕਿਉਂਕਿ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਤੇ ਧਰਨਿਆਂ ਨਾਲ ਹੀ ਸਮਝ ਪੈਂਦੀ ਆ। ਤਾਂ ਇੱਥੇ ਦਾ ਪ੍ਰਸ਼ਾਸਨ ਜਿਹੜਾ ਉਹਨੂੰ ਉਹਨਾਂ ਦਾ ਸਿਆਸੀਕਰਨ ਹੋ ਚੁੱਕਾ ਪੁਲਿਸ ਦਾ, ਤੇ ਪੁਲਿਸ ਜਿਹੜੀ ਆ ਉਹਨਾਂ ਦੇ ਇਸ਼ਾਰੇ ਤੇ ਚੱਲਦੀ ਆ।
ਤੇ doctor Bhim Rao Ambedkar welfare society ਦੇ ਜਨਰਲ ਸੈਕਟਰੀ ਪੰਜਾਬ।
ਆਈ ਥ੍ਰੀ ਥਾਣਾ ਲੋਹੀਆਂ ਖਾਸ ਦੇ ਬਾਹਰ ਪਹੁੰਚੇ ਹੋ, ਜਿਹੜਾ ਧਰਨਾ ਲਗਾਇਆ ਗਿਆ ਹੈ, ਕੇਸ ਬੰਦੀ ਲਗਾਇਆ ਗਿਆ ਜੀ।
ਸੰਬੰਧਿਤ ਤਾਂ ਸਾਰਿਆਂ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਜਲਾਲਪੁਰ ਪਿੰਡ ਜਲਾਲਪੁਰ ਕਲਾਂ ਵਿੱਚ ਜਿਹੜਾ ਐਸੀ ਸਮਾਜ ਦੇ ਪਰਿਵਾਰ ਨਾਲ ਧੱਕਾ ਹੋਇਆ ਤੇ ਇਹ ਪਿਛਲੇ ਚੌਵੀ ਪੱਚੀ ਦਿਨਾਂ ਤੋਂ ਧੱਕਾ ਹੋਣ ਦੇ ਨਾਲ ਨਾਲ ਹੋਰ ਧੱਕੇ ਖਾ ਰਹੇ ਨੇ। ਇੱਕ ਦਿਨ ਤਾਂ ਧੱਕਾ ਹੋਇਆ ਹੀ ਹੋਇਆ, ਅਗਲੇ ਚੌਵੀ ਪੱਚੀ ਦਿਨ ਹੋਰ ਧੱਕੇ ਖਾਣੇ ਪਏ ਇਹਨਾਂ ਨੂੰ ਤੇ ਉਹ ਧੱਕੇ ਖਾਂਦੇ ਖਾਂਦੇ ਅੱਜ ਲੋਹੀਆਂ ਪੁਲਿਸ ਸਟੇਸ਼ਨ ਦੇ ਮੂਹਰੇ ਧਰਨਾ ਲਾਉਣਾ ਪਿਆ। ਤੇ ਧਰਨਾ ਲਗਾਇਆ ਜਦੋਂ ਦੁੱਖ ਇਸ ਗੱਲ ਦਾ ਲੱਗਾ, ਪਹਿਲਾਂ ਤਾਂ ਐਸਐਚਓ ਸਾਹਿਬ ਦਾ ਧੰਨਵਾਦ ਵੀ ਉਹਨਾਂ ਨੇ ਪਰਚਾ ਕਰ ਦਿੱਤਾ ਸੀ। ਦੂਸਰਾ ਬਹੁਤ ਵੱਡਾ ਦੁੱਖ ਲੱਗਾ ਕਿ ਐਸਐਚਓ ਸਾਹਿਬ ਦੇ ਸਾਹਮਣੇ ਧਰਨਾ ਲੱਗਾ ਹੋਇਆ ਸੀ ਤੇ ਧਰਨੇ ਦੇ ਵਿੱਚ ਦੀ ਨਿਕਲ ਕੇ ਚਲੇ ਗਏ। ਉਹਨਾਂ ਨੇ ਕਿਸੇ ਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ ਕੀ ਤਕਲੀਫ ਹੈ, ਕੀ ਦੁੱਖ ਹੈ ਤੁਹਾਨੂੰ, ਕਾਹਤੋਂ ਆਣ ਕੇ ਬੈਠੇ ਆ। ਜੇ ਕੋਈ ਬਹੁਤ ਜ਼ਰੂਰੀ ਕੰਮ ਸੀ ਕਿਸੇ ਦੀ ਡਿਊਟੀ ਲਾ ਸਕਦੇ ਸੀ। ਇੱਥੇ ਐਡੇ ਐਡੇ ਜਿਹੜੇ ਜਥੇਬੰਦੀਆਂ ਦੇ ਆਗੂ ਆਏ, ਇਹਨਾਂ ਦੀ ਕੋਈ ਕਦਰ ਨਹੀਂ ਕੀਤੀ।
ਤੁਸੀਂ ਇਸ ਚੀਜ਼ ਦੀ ਵਜ੍ਹਾ ਕੀ ਸਮਝੋਗੇ ਕਿ ਥਾਣਾ ਲੋਹੀਆਂ ਖਾਸ ਦੇ ਬਾਹਰ ਤੁਸੀਂ ਬੈਠੇ ਸੀ, ਤੁਹਾਡੇ ਵੀ ਕੋਲ ਦੀ ਐਸਐਚਓ ਸਾਹਿਬ ਲੰਘ ਕੇ ਚਲੇ ਗਏ, ਇਸ ਦੀ ਵਜ੍ਹਾ ਕੀ ਆ?
ਵਜ੍ਹਾ ਦੇਖੋ, ਵਜ੍ਹਾ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਇਹ ਸਮਝ ਆਉਣੀ ਚਾਹੀਦੀ ਆ, ਸਿਆਸੀ ਦਬਾਅ। ਇੱਕ ਤਾਂ ਸਿਆਸੀ ਦਬਾਅ, ਦੂਸਰਾ ਕਿਤੇ ਨਾ ਕਿਤੇ ਸਰਪੰਚ ਨਾਲ ਅਸੀਂ ਤਾਂ ਇਹੀ ਕਹਾਂਗੇ ਮਿਲੀ ਭੁਗਤ। ਜੇ ਉਹਨਾਂ ਨਾਲ ਹੱਥ ਨਾ ਮਿਲਾਇਆ ਹੁੰਦਾ, ਜੇ ਪ੍ਰਸ਼ਾਸਨ ਨੇ ਚੰਗੇ ਤਰੀਕੇ ਨਾਲ ਜਾਂ ਹਲਕਾ ਇੰਚਾਰਜ ਨੇ ਜਾਂ ਹਲਕੇ ਦੇ ਲੀਡਰਾਂ ਨੇ।
ਮੁਲਾਜ਼ਮ ਇਹਨਾਂ ਨੇ ਗੇਟ ਤੇ ਬਿਠਾਈ ਹੋਈ ਹੈ, ਉਹਨਾਂ ਦਾ ਕਹਿਣਾ ਕਿ ਅੰਦਰ ਕੋਈ ਵੀ ਮੁਲਾਜ਼ਮ ਨਹੀਂ ਹੈ। ਤੇ ਇਹੋ ਜੀ ਸਰਕਾਰ ਅਤੇ ਪੁਲਿਸ ਮੁਲਾਜ਼ਮ ਕੋਲੋਂ ਤੁਸੀਂ ਫਿਰ ਕਿਸ ਹਿਸਾਬ ਦੇ ਨਾਲ ਜਿਹੜਾ ਹੈ ਕਿ ਆਪਣਾ
ਇਨਸਾਫ ਦੀ ਉਮੀਦ ਰੱਖਦੇ ਤੁਸੀਂ?
ਤੁਸੀਂ ਕਿਸੇ ਤਰ੍ਹਾਂ ਦੀ ਉਮੀਦ ਰੱਖਦੇ ਹੋ?
ਪੱਤਰਕਾਰ ਭਾਈਚਾਰਾ, ਤੁਸੀਂ ਪਹਿਲਾਂ ਤਾਂ ਤੁਹਾਡਾ ਇਸ ਗੱਲ ਤੇ ਵੀ ਧੰਨਵਾਦ ਆ ਵੀ ਤੁਸੀਂ ਆਹ ਜਿਹੜੀ ਗੱਲ ਦਲਿਤਾਂ ਨਾਲ ਹੁੰਦੇ ਜ਼ਬਰ ਦੀ ਗੱਲ ਜਿਹੜੀ ਆ, ਇਹ ਜਿਹੜੀ ਆ ਜਿਹੜੀ ਮੀਡੀਆ ਵਿੱਚ ਤੁਸੀਂ ਲੈ ਕੇ ਜਾਣੀ ਆ, ਜਨ ਜਨ ਤੱਕ ਪਹੁੰਚਾਉਣੀ ਆ। ਧਰਨਾ ਲੱਗਾ ਹੋਇਆ ਪੁਲਿਸ ਥਾਣੇ ਦੇ ਅੰਦਰ ਨਹੀਂ, ਇਹਦਾ ਕੀ ਮਤਲਬ ਆ ਵੀ ਤੁਸੀਂ ਥਾਣਾ ਛੱਡ ਕੇ?
ਪੁਲਿਸ ਮੁਲਾਜ਼ਮ ਅੰਦਰ ਹੈ ਵੀ ਆ, ਬਟ ਜਿਹੜਾ ਕਿ ਅੰਦਰ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਐਸਐਚਓ ਸਾਹਿਬ ਜਿਹੜੇ ਕਿ ਕਾਫੀ ਦੇਰ ਤੋਂ ਇਥੋਂ ਥਾਣੇ ਦੇ ਅੰਦਰੋਂ ਚਲੇ ਜਾ ਚੁੱਕੇ ਨੇ।
ਪਰ ਜਾਣ ਦੇ ਨਾਲ ਮਸਲਾ ਹੱਲ ਤੇ ਨਹੀਂ ਨਾ ਹੁੰਦਾ।
ਦੇਖੋ,
ਜੇ ਉਹ ਚਲੇ ਗਏ ਆ, ਇਹਦਾ ਮਤਲਬ ਕਾਇਰਤਾ ਵਾ, ਉਹ ਇਨਸਾਫ ਦੇਣਾ ਨਹੀਂ ਚਾਹੁੰਦੇ ਜਾਂ ਉਹਨਾਂ ਤੇ ਕਿਸੇ ਕਿਸਮ ਦਾ ਦਬਾਅ ਹੋ ਸਕਦਾ।
ਤੁਹਾਨੂੰ ਇੱਥੋਂ ਨਹੀਂ ਲੱਗਦਾ ਕਿ ਉਹ ਮੌਜੂਦਾ ਸਰਪੰਚ ਜਿਸ ਦੇ ਖਿਲਾਫ ਤੁਸੀਂ ਇਹ ਜਿਹੜਾ ਪਰਚਾ ਦਿੱਤਾ ਸੀਗਾ ਕਿ ਉਹ ਉਹਦੇ ਨਾਲ ਰਲੇ ਵੀ ਹੋ ਸਕਦੇ ਨੇ?
ਮੈਂ ਤਾਂ ਪਹਿਲਾਂ ਕਿਹਾ ਕਿ ਉਹਨਾਂ ਦੀ ਸ਼ਹਿ ਦੇ ਉੱਤੇ ਜਿਹੜਾ ਮੁਲਜ਼ਮ ਤੁਰਿਆ ਫਿਰਦਾ ਸ਼ਰੇਆਮ ਅੱਜ ਵੀ ਪਰਿਵਾਰ ਨੂੰ ਧਮਕੀਆਂ ਦਿੰਦਾ ਵਾ, ਉਹ ਕਿਹਦੀ ਸ਼ਹਿ ਤੇ ਦੇ ਰਿਹਾ?
ਸਰਪੰਚ ਦਾ ਨਾਮ ਕੀ ਹੈ ਸਰ?
ਕਮਲਜੀਤ ਸਿੰਘ ਛਿੰਦਾ।
ਕਮਲਜੀਤ ਸਿੰਘ ਸ਼ਿੰਦਾ।
ਕਮਲ।
ਤੇ ਉਹਦੇ ਨਾਲ ਜੇਸੀਬੀ ਵਾਲਾ ਜਿਹੜਾ ਬੰਦਾ ਆਇਆ ਸੀ, ਜਿਹਨੇ ਜੇਸੀਬੀ ਮਾਰ ਕੇ ਉਹਦੇ ਪਸ਼ੂ ਫੱਟੜ ਕੀਤੇ ਆ, ਜਿਨ੍ਹਾਂ ਦੀ ਹੁਣ ਮੌਤ ਹੋ ਗਈ ਆ, ਐਮਐਲਆਰ ਕੱਟੀ ਗਈ, ਉਹਨਾਂ ਦਾ ਪੋਸਟਮਾਰਟਮ ਹੋਇਆ, ਉਹਦੀ ਰਿਪੋਰਟ ਆ ਗਈ ਆ ਥਾਣੇ ਦੇ ਵਿੱਚ, ਪੁਲਿਸ ਫਿਰ ਵੀ ਕਾਰਵਾਈ ਨਹੀਂ ਕਰਨ ਕਰਨਾ ਚਾਹੁੰਦੀ।
ਕਿੰਨੀ ਤਰੀਕ ਦੀ ਘਟਨਾ ਸਰ ਇਹ? ਕਿੰਨੀ ਤਰੀਕ ਦੀ ਘਟਨਾ ਇਹ?
ਇਹ ਘਟਨਾ ਜੀ ਇੱਕ ਜੂਨ ਦੀ ਆ, ਇੱਕ ਜੂਨ ਵੀਹ ਸੌ ਪੱਚੀ ਨੂੰ,
ਤੇ ਅੱਜ ਕਿੰਨੀ ਤਰੀਕ ਹੋ ਚੁੱਕੀ ਹੈ ਤੁਹਾਡੀ ਜੀ?
ਅੱਜ ਪੱਚੀ, ਇਹ ਪੱਚੀ ਛੱਬੀਵਾਂ ਦਿਨ ਜਾ ਰਿਹਾ ਵਾ ਤੇ ਸਰਕਾਰ ਦੇ ਤੇ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ।
ਤੇ ਇੰਨੇ ਦਿਨਾਂ ਦੇ ਵਿੱਚ ਕੋਈ
ਇਹਦੇ ਤੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ ਵਾ ਵੀ ਸਰਕਾਰ, ਪੁਲਿਸ ਤੇ ਇਸ ਕਿਸਮ ਦੇ ਗੁੰਡੇ ਸਿਆਸੀ ਸਹਿ ਦੇ ਉੱਤੇ ਆਪਣੀ ਗੁੰਡਾਗਰਦੀ ਕਰਦੇ ਆ ਤੇ ਗਰੀਬਾਂ ਨੂੰ ਦਰੜਦੇ ਆ, ਜਾਤੀ ਤੌਰ ਤੇ ਦਬਾਇਆ ਜਾ ਰਿਹਾ।